ਬਿਲਕੁਲ ਪਿੰਡ ਦੇ ਵਿਚਕਾਰ ਖੜੇ ਆ ਔਰ ਇਹ ਜਿਹੜੀ ਤਸਵੀਰ ਹੈ, ਇਹ ਜਿਹੜੀ ਤਾਰ ਹੈ, ਕੰਡਿਆਲੀ ਤਾਰ, ਇਹ ਭਾਰਤ ਵਾਲੇ ਪਾਸੇ ਤੋਂ ਹੈ, ਲੇਕਿਨ ਜਿਹੜੀ ਦੂਸਰੇ ਪਾਸੇ ਇਸ ਦੇ ਅੱਗੇ ਇੱਕ ਹੋਰ ਤਾਰ ਹੈ, ਉਹ ਜਿਹੜੀ ਹੈ ਪਾਕਿਸਤਾਨ ਵਾਲੇ ਪਾਸੇ ਨੇ। ਔਰ ਬਿਲਕੁਲ ਇਹ ਪਿੰਡ ਜਿਹੜਾ ਹੈ, ਇਸ ਦੇ ਪੂਰੇ ਇਰਦ ਗਿਰਦ ਜਿਹੜੀ ਹੈ ਤਾਰ ਤਾਂ ਘੁੰਮਦੀ ਹੈ। ਇੱਕ ਇਹ ਤਸਵੀਰ ਹੈ, ਇੱਕ ਦੂਸਰੇ ਪਾਸੇ ਜਿਹੜੀ ਇਹ ਤਸਵੀਰ ਦੇ ਹੁੰਦੇ ਹੋਏ ਨਾਲ ਦੀ ਨਾਲ ਜਿਹੜੀ ਦੂਸਰੇ ਪਾਸੇ ਹੈ, ਉਹ ਵੀ ਇੱਕ ਤਾਰ ਹੈ। ਦੇਖੋ, ਇੱਕ ਤਾਰ ਇਹ ਵੀ ਹੈ ਮੇਰੇ ਪਿੱਛੇ ਔਰ ਇੱਕ ਉਹ ਪਾਸੇ ਹੈ। ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਵੀ ਕਹਾਂਗਾ ਉਹ ਤਸਵੀਰ ਜ਼ਰੂਰ ਦਿਖਾਵੇ। ਦੋਨੋਂ ਵਾਲੇ ਪਾਸੇ ਜਿਹੜੀ ਹੈ ਜਿਸ ਤਰੀਕੇ ਦੇ ਨਾਲ ਤਾਰ ਤਾਂ ਘੁੰਮਦੀ ਹੈ ਔਰ ਵਿਚਕਾਰ ਜਿਹੜੇ ਪਿੰਡ ਲਗਭਗ ਇਸ ਤਾਰ ਦੇ ਨਜ਼ਦੀਕ ਹੀ ਜਿਹੜੇ ਬਾਰਡਰ ਦੇ ਉੱਪਰ ਤਿੰਨ ਤੋਂ ਚਾਰ ਪਿੰਡ ਪੈਂਦੇ ਨੇ। ਹਾਲਾਂਕਿ ਖੌਫ ਤਾਂ ਹੈ, ਸਹਿਮ ਤਾਂ ਹੈ, ਪਰ ਇਹ ਲੋਕ ਜਿਹੜੇ ਨੇ ਜਾਂਬਾਜ਼ ਜਿਸ ਤਰੀਕੇ ਦੇ ਨਾਲ ਦੱਸਦੇ ਨੇ ਔਰ ਹੌਸਲੇ ਬੁਲੰਦ ਹੈ। ਕਿਹਾ ਕਿ ਜਿਹੜੀ ਪੈਂਹਠ ਇਕਹੱਤਰ ਦੀ ਜੰਗ ਜਿਹੜੀ ਹੈ ਉਹ ਵੀ ਇਸੇ ਤਰੀਕੇ ਦੇ ਨਾਲ ਲੜੀ ਹੈ। ਤਾਂ ਪਿੰਡ ਵਾਸੀ ਵੀ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਜੋ ਹਾਲਾਤ ਬਣਦੇ ਆਉਂਦੇ ਨੇ, ਮਨਾਂ ਦੇ ਵਿੱਚ ਕੀ ਹੈ ਹੁਣ, ਕਿਉਂਕਿ ਰਾਤ ਵੀ ਹਮਲਾ ਹੋਇਆ ਔਰ ਪਿਛਲੇ ਦਿਨ ਵੀ ਹਮਲਾ ਹੋਇਆ ਔਰ ਅੱਜ ਰਾਤ ਦਾ ਫਿਰ ਕੁਝ ਪਤਾ ਨਹੀਂ, ਤਾਂ ਮਨ ਦਾ ਕਿਤੇ ਨਾ ਕਿਤੇ ਡਰ ਹੈਗਾ ਜਾਂ ਸਹਿਮ ਹੈਗਾ ਜਾਂ ਜਾਂਬਾਜ਼ ਹੌਸਲੇ ਨੇ ਵੀ ਰਹਿਣ ਦੇ ਆਦੀ ਹੋ ਗਏ ਇੱਥੇ ਪਿੰਡਾਂ 'ਚ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਡਰ ਨਹੀਂ ਹੈਗਾ ਮਨ ਦੇ ਵਿੱਚ, ਕਿਉਂਕਿ ਲੋਕ ਇੱਥੋਂ ਦੇ ਲੋਕ ਜਿਹੜੇ ਬਾਰਡਰ 'ਤੇ ਹਮੇਸ਼ਾ ਰਹਿੰਦੇ ਨੇ, ਮਾੜਾ ਮੋਟਾ ਪਹਿਲੋਂ ਵੀ ਕੰਮ ਚੱਲਦਾ ਰਹਿੰਦਾ ਅਤੇ ਪਰ ਜਿਹੜਾ ਡਰ ਦੀ ਗੱਲ ਤੁਸੀਂ ਕਹਿ ਰਹੇ ਹੋ, ਬਿਲਕੁਲ ਨਹੀਂ। ਇੱਥੋਂ ਦੇ ਲੋਕਾਂ ਨੇ ਪੈਂਹਠ ਦਾ ਜੰਗ, ਇਕਹੱਤਰ ਦਾ ਜੰਗ, ਕਾਰਗਿਲ ਦੀ ਲੜਾਈ, ਜਿਹੜਾ ਪਹਿਲਾਂ ਪੁਲਵਾਮਾ 'ਤੇ ਹਮਲਾ ਹੋਇਆ ਸੀ, ਉਦੋਂ ਵੀ ਇਹੋ ਮਾਹੌਲ ਹੀ ਬਣੇ ਸੀ, ਇਹੀ ਮਾਹੌਲ ਉਦੋਂ ਬਣੇ ਸੀਗੇ ਅਤੇ ਲੋਕਾਂ ਦੇ ਵਿੱਚ ਬਿਲਕੁਲ ਨਿਡਰ ਨੇ ਲੋਕ। ਨਾ ਹੀ ਇੱਥੋਂ ਉੱਠਣ ਲਈ ਕਹਿ ਕਿਸੇ ਨੇ ਅੱਜ ਤੱਕ ਗੱਲ ਕੀਤੀ ਵੀ ਅਸੀਂ ਉੱਠ ਕੇ ਚਲੇ ਜਾਣਾ। ਜੇ ਹਰ ਸਾਲ ਦੀ ਗੱਲ ਕਰੀਏ ਤਾਂ ਪਾਣੀ ਵੀ ਆਉਂਦਾ, ਹੜ੍ਹ ਆਉਂਦੇ ਨੇ, ਤਾਂ ਵੀ ਲੋਕ ਜਜ਼ਬਾਤੀ ਜ਼ਰੂਰ ਨੇ ਪਰ ਨਿਡਰ ਨੇ, ਇੱਥੇ ਹੀ ਰਹਿੰਦੇ ਨੇ, ਜਾਂਦੇ ਨਹੀਂ ਇਹ ਥਾਂ ਇਹ ਜਗ੍ਹਾ ਛੱਡ ਕੇ।
ਬਿਲਕੁਲ, ਤਾਂ ਜਿਵੇਂ ਰਾਤ ਨੂੰ ਕੀ ਮਾਹੌਲ ਕੀ ਰਹਿੰਦਾ ਇੱਥੇ? ਰਾਤੀ ਬੀਤੀ ਰਾਤ ਜਦੋਂ ਹਮਲਾ ਹੁੰਦਾ ਤਾਂ ਉਸ ਸਮੇਂ ਇੱਥੇ ਕੀ ਕੰਡੀਸ਼ਨ ਸੀ, ਕੀ ਹਾਲਾਤ ਸੀ?
ਬਿਲਕੁਲ ਸਾਡਾ ਤਾਂ ਸ਼ਾਂਤ ਮਾਹੌਲ ਸੀ। ਹਾਂ, ਕਿਸੇ ਤਰ੍ਹਾਂ ਦੀ ਸਾਡੀ ਪਰੇਸ਼ਾਨੀ ਨਹੀਂ ਸੀ, ਨਾ ਹੀ ਅਸੀਂ ਪਿੱਛੇ ਗਏ ਹਾਂ, ਨਾ ਹੀ ਅਸੀਂ ਕਿਸੇ ਨੂੰ ਜਾਣ ਦਿੱਤਾ ਹੈ।
ਹੂੰ
ਹਾਂ, ਬਿਲਕੁਲ ਬੀ ਐਸ ਐਫ ਔਰ ਪਾਕਿਸਤਾਨ ਦਾ ਜੋ ਆਪਣੇ ਬੀ ਐਸ ਐਫ ਆਰਮੀ ਔਰ ਇਹ ਸਾਡੇ ਨਾਲ ਨੇ, ਅਸੀਂ ਉਹਨਾਂ ਦੇ ਨਾਲ ਹੀ ਖੜ੍ਹੇ ਹਾਂ।
ਲਾਈਟਾਂ ਜ਼ਰੂਰ।
ਇਹ ਰਾਤ ਗਸ਼ਤ ਕਰਦੇ ਰਹਿੰਦੇ ਫਿਰ ਬੀਐਸਐਫ ਵਾਲੇ ਇੱਥੋਂ, ਕਿਉਂਕਿ ਬਿਲਕੁਲ ਨਾਲ ਤਾਂ ਮਹਿਜ਼ ਪੰਜਾਹ ਮੀਟਰ ਦੀ ਦੂਰੀ ਤੇ ਹੈ ਬਾਰਡਰ।
ਬਿਲਕੁਲ ਜੀ, ਤਿੰਨ ਤੋਂ ਚਾਰ ਵਾਰੀ ਗੱਡੀ ਚੱਲਦੀ ਇੱਥੇ ਰਾਤ ਨੂੰ, ਆਉਂਦੀ ਜਾਂਦੀ ਰਹਿੰਦੀ ਹੈ।
ਸਰ, ਜਿਹੜੀ ਗਸ਼ਤ ਦੀ ਗੱਲ ਹੈ ਨਾ, ਗਸ਼ਤ ਤਾਂ ਡੇਲੀ ਅੱਗੇ ਵੀ ਰੂਟੀਨ ਵਾਈਜ਼ ਹੁੰਦੀ ਆ, ਦੋ ਢਾਈ ਘੰਟੇ ਬਾਅਦ ਇਹਨਾਂ ਦੀ ਗੱਡੀ ਜਿਹੜੀ ਆ ਉਹ ਨਿਕਲਦੀ ਰਹਿੰਦੀ ਹੈ ਇੱਥੋਂ। ਦੂਸਰੀ ਗੱਲ ਇਹ ਵੀ ਜਿਹੜਾ ਪ੍ਰਸ਼ਾਸਨ ਨੇ ਰਾਤ ਕਿਹਾ ਗਿਆ ਸੀ ਵੀ ਲਾਈਟਾਂ ਬੰਦ ਕਰ ਦਿਓ, ਉਹਦੇ 'ਤੇ ਪਿੰਡਾਂ ਵਾਲਿਆਂ ਨੇ ਪੂਰਾ ਸਾਥ ਦਿੱਤਾ। ਪ੍ਰਸ਼ਾਸਨ ਦਾ ਅਤੇ ਆਰਮੀ ਦੇ ਨਾਲ ਬਿਲਕੁਲ ਸਾਥ ਦੇ ਰਹੇ ਨੇ ਪੂਰਾ, ਅਤੇ ਨਾਲ ਉਹਨਾਂ ਦੇ ਕਹਿਣ 'ਤੇ ਹੀ ਰਾਤ ਸਾਰੀ ਰਾਤ ਲਾਈਟ, ਵੈਸੇ ਵੀ ਬਾਅਦ 'ਚ ਤਾਂ ਲਾਈਟ ਪਿੱਛੋਂ ਬਿਜਲੀ ਘਰ ਵੱਲੋਂ ਹੀ ਕੱਟ ਦਿੱਤੀ ਗਈ ਸੀ, ਪਰ ਲੋਕਾਂ ਨੇ ਪਹਿਲੋਂ ਵੀ ਆਪਦੇ ਜਿਹੜੇ ਕਮਰਿਆਂ ਦੇ ਅੰਦਰਲੇ ਬਲਬ ਸੀ ਉਹ ਜਗਾਏ ਹੋਏ ਸੀ, ਬਾਹਰਲੇ ਬੰਦ ਸੀ ਸਾਰੇ।
ਬਿਲਕੁਲ, ਤਾਂ ਜਿਵੇਂ ਤੁਸੀਂ ਵੀ ਪਿੰਡ ਦੇ ਵਿੱਚ ਤਾਂ ਰਹਿੰਦੇ ਹੋ, ਨਾਲ ਦੀ ਨਾਲ ਸਾਥ ਕਿੰਨਾ ਕੁ, ਜਿਵੇਂ ਭਾਰਤੀ ਫੌਜ ਦਾ ਕਿੰਨਾ ਕੁ ਸਾਥ ਰਹਿੰਦਾ ਤੁਹਾਡੇ ਵੱਲੋਂ? ਜਿਵੇਂ ਕਈ ਵਾਰ ਹੁੰਦਾ ਵੀ ਅਸੀਂ ਤੁਹਾਡੇ ਨਾਲ ਆ, ਜਿਸ ਤਰੀਕੇ ਦੀ ਕਾਰਵਾਈ ਕਰਨੀ ਤੁਸੀਂ ਤਿਆਰ ਰਹੋ।
ਅਸੀਂ ਬਿਲਕੁਲ ਉਹਨਾਂ ਦੇ ਨਾਲ ਤਿਆਰ, ਜਦੋਂ ਰੋਟੀ ਪਾਣੀ ਜਦੋਂ ਆਖਣ, ਕੋਈ ਮਰਜ਼ੀ ਕੰਮ ਆਖਣ, ਕੋਈ ਟਰੈਕਟਰ ਦੀ ਲੋੜ ਹੋਵੇ, ਗੱਡੀ ਖੁੱਭ ਜਾਵੇ, ਜੋ ਮਰਜ਼ੀ, ਅਸੀਂ ਉਹਨਾਂ ਨਾਲ ਤਿਆਰ ਰਹਿੰਦੇ। ਅਸੀਂ ਨਾ ਸਾਨੂੰ ਡਰ ਨਾ ਡੱਕਾ। ਸਾਨੂੰ ਤਾਂ ਲੋਕ ਕਿਵੇਂ ਡਰਾਈ ਜਾਂਦੇ ਨੇ, ਉੱਥੇ ਜੰਗ ਲੱਗ ਗਿਆ ਫਲਾਨ। ਅਸੀਂ ਤਾਂ ਕੋਈ ਗੱਲਬਾਤ ਹੀ ਨਹੀਂ। ਸਾਡੇ ਤੁਹਾਡੇ ਕੋਲ ਹੀ ਵੀ ਆਹ ਵੀ ਵਿਚਾਰੀ ਬੀਬੀਆਂ ਲਸਣ ਬਣਾਉਂਦੀ ਪਈਆਂ ਨੇ, ਆਹ ਪਿੱਛੇ ਅ, ਸਾਰੀ ਵਾਢੀ ਲੋਕੀ ਕੀਤੀ ਜਾਂਦੇ, ਸਾਰਾ ਕੰਮ ਹੀ ਚੱਲੀ ਜਾਂਦਾ।
ਤੇ ਅੰਦਰ ਮਤਲਬ ਤਾਰ ਕੰਡੇ ਤੋਂ ਪਾਰ ਵੀ ਪੈਲੀ ਹੈਗੀ ਹੈ ਪਿੰਡ ਦੀ, ਕਿੰਨੀ ਕੁ ਜ਼ਮੀਨ ਆ ਉੱਥੇ ਤੱਕ?
ਲਗਭਗ ਅੰਦਰ ਜਿਵੇਂ ਸਾਡੇ ਇੱਥੋਂ ਬਾਰਡਰ ਦੋ ਦੋ ਕਿੱਲੇ ਬਾਰਡਰ ਅੱਗੇ, ਉਹਦੇ ਨਾਲ ਸਾਰੀ ਜ਼ਮੀਨ ਹੀ ਜੀ।
ਪਝੱਤਰ ਗਜ, ਪਝੱਤਰ ਗਜ ਤੱਕ ਪਰਾਂ ਜਿਹੜੀ ਤਾਰ ਲੱਗੀ ਹੋਈ ਹੈ ਪਿੱਛੇ।
ਹਾਂ, ਪਚੱਤਰ ਗਜ ਤੱਕ ਹੈ। ਹਾਂ
ਤੇ ਉਹ ਸਾਰੀ ਸਾਰੀ ਮਤਲਬ ਇਸ ਪਿੰਡ ਦੀ ਜ਼ਮੀਨ ਹੀ ਹੈ ਜ਼ਿਆਦਾ।
ਹਾਂ, ਉਹ ਵਾਹੀ ਵਾਣ ਹੈ ਜੀ ਤੇ ਬਾਕੀ ਕਣਕ ਉੱਥੋਂ ਵੱਢ ਲਈ ਗਈ ਆ ਤੇ ਹੁਣ ਉਹਨਾਂ ਨੇ ਗੇਟ ਬੰਦ ਕੀਤੇ।
ਜੀ, ਰਾਜਾ ਰਾਏ ਸਾਰੀ ਜ਼ਮੀਨ ਜੀ,
ਤੇ ਜਿੱਥੋਂ ਤੱਕ ਦੇਸ਼ ਦੀ ਸੁਰੱਖਿਆ ਦਾ ਇਹ ਗੱਲ ਹੈ ਤੇ ਜੇ ਚਾਰ ਦਿਨ ਝੋਨਾ ਲੇਟ ਵੀ ਹੋ ਜਾਊਗਾ ਤੇ ਕੋਈ ਦਿੱਕਤ ਦੀ ਗੱਲ ਨਹੀਂ ਹੈ।
ਤੇ ਕਿੰਨੇ ਕੁ ਮਤਲਬ ਪਿੰਡ 'ਚ ਮਕਾਨ ਕਿੰਨੇ ਕੁ ਇਸ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਸੌ ਦੇ ਕਰੀਬ ਘਰ ਹੈਗੇ ਨੇ ਜੀ ਇਸ ਰਾਜਾ ਰਾਏ ਪਿੰਡ ਦੇ ਵਿੱਚ। ਨਾਲ ਫਾਰੂ ਵਾਲਾ ਪਿੰਡ ਪੈਂਦਾ, ਉਹਦੀ ਉਹਦੇ ਥੋੜ੍ਹੇ ਜ਼ਿਆਦੇ ਨੇ।
ਰਾਜਾ ਰਾਏ ਨਾਲ ਚੱਕ ਰਾਉ ਕੇ ਪਿੰਡ ਪੈਂਦੇ।
ਅੱਗੇ ਚੱਕ ਰਾਊਕੇ ਆ, ਉਸ ਤੋਂ ਅੱਗੇ ਗਜਨੀ ਵਾਲਾ, ਗਜਨੀ ਵਾਲਾ ਦੇ ਕਰੀਬ ਤਿੰਨ ਸੌ ਦੇ ਨੇੜੇ ਘਰ ਹੈਗੇ ਨੇ। ਵੱਡਾ ਪਿੰਡ ਆ ਕਾਫੀ। ਇਸ ਤਰ੍ਹਾਂ ਤੋੜੀ ਜਦੋਂ ਤੁਸੀਂ ਤੁਰੇ ਜਾਓਗੇ ਤੇ ਨਾਲ ਨਾਲ ਬਾਰਡਰ ਦੇ ਉੱਤੇ ਜ਼ੀਰੋ ਲਾਈਨ ਦੇ ਨਾਲ ਨਾਲ ਪਿੰਡ ਨੇ।
ਮਤਲਬ ਸਾਰੇ ਬਿਲਕੁਲ ਨਾਲ ਲੱਗਦੇ, ਤਾਰ ਲੱਗਦੀ ਹਰੇਕ ਦੇ।
ਹਾਂਜੀ ਹਾਂਜੀ, ਬਿਲਕੁਲ ਨਾਲ ਤਾਰ ਲੱਗਦੀ ਹੈ ਤੇ ਬਿਲਕੁਲ ਨਿਡਰ ਹੋ ਕੇ ਬੈਠੇ ਹੋਏ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ ਇੱਥੇ।
ਬਿਲਕੁਲ ਬਿਲਕੁਲ। ਤਾਂ ਅਨਾਮਿਕਾ, ਇੱਥੇ ਵੀ ਅਹਿਮ ਇਸ ਕਰਕੇ ਕਿਉਂਕਿ ਇਹ ਸਾਰੇ ਘਰ ਜਿਹੜੇ ਨੇ, ਲਗਭਗ ਸੌ ਘਰ ਜਿਹੜਾ ਉਹ ਪਿੰਡ ਦਾ ਹੈ, ਔਰ ਇਸ ਪਾਸੇ ਘਰ ਨੇ ਔਰ ਇਸ ਪਾਸੇ ਜਿਹੜਾ ਬੀਓਪੀ ਜਿਹੜੀ ਬਾਰਡਰ ਆਊਟਰ ਪੋਸਟ ਹੈ ਉਹ ਹੈ।
ਜੀ ਜੀ ਹੂੰ ਹੂੰ
ਔਰ ਇੱਕ ਹੋਰ ਤਸਵੀਰ ਜਿਹੜੀ ਇਸ ਘਰ ਦੇ ਅੰਦਰ ਜਿਹੜੇ ਕੰਮ ਕਰਦੇ ਔਰਤਾਂ ਨੇ, ਉਹ ਵੀ ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਜ਼ਰੂਰ ਦਿਖਾਵੇ, ਕਿਉਂਕਿ ਜਿੱਥੇ ਆਮ ਤੌਰ ਦੇ ਉੱਪਰ ਸਹਿਮ ਦਾ ਮਾਹੌਲ ਪਿੰਡ ਦੇ ਵਿੱਚ ਤਾਂ ਹੁੰਦਾ ਹੀ ਹੈ, ਪਰ ਉੱਥੇ ਹੀ ਜਿਹੜੇ ਇਹ ਪਿੰਡ ਦੇ ਲੋਕ ਨੇ ਆਪਣੇ, ਕਿਉਂਕਿ ਖਾਸ ਤੌਰ ਦੇ ਉੱਪਰ ਕਣਕ ਝੋਨੇ ਤੋਂ ਇਲਾਵਾ ਜਿਹੜਾ ਇਹ ਲਸਣ ਦੀ ਖੇਤੀ ਹੈ ਇਸ ਘਰ ਇਸ ਪਿੰਡ ਦੇ ਵਿੱਚ ਜ਼ਿਆਦਾਤਰ ਇਸ ਪੂਰੇ ਇਲਾਕੇ ਦੇ ਵਿੱਚ ਰਹਿੰਦੀ ਹੈ, ਤਾਂ ਹੁਣ ਇਹ ਕੰਮ ਜਿਹੜਾ ਇੱਥੇ ਕੀਤਾ ਜਾ ਰਿਹਾ ਹੈ।
ਹੂੰ
ਔਰ ਹਾਲਾਂਕਿ ਜਿੱਥੇ ਜਿਹੜੇ ਲਗਭਗ ਸੌ ਕਿਲੋਮੀਟਰ ਦੂਰ ਪਿੰਡ ਨੇ ਜਾਂ ਪੰਜਾਹ ਕਿਲੋਮੀਟਰ ਦੂਰ ਪਿੰਡ ਨੇ, ਉਹਨਾਂ ਲੋਕਾਂ ਨੂੰ ਸਹਿਮ ਤਾਂ ਰਹਿੰਦਾ ਹੈ, ਸਹਿਮ ਦੇ ਨਾਲ ਨਾਲ ਉਹ ਖੌਫਜ਼ਦਾ ਇੰਨੇ ਕੁ ਜ਼ਿਆਦਾ ਨੇ ਕਿ ਪੂਰੀ ਪੂਰੀ ਰਾਤ ਜਿਹੜੀ ਹੈ ਕਈ ਲੋਕਾਂ ਨੂੰ ਰਾਤ ਜਿਹੜੇ ਆ ਸੌਂਦੇ ਨਹੀਂ ਗੇ। ਪਰ ਲਗਭਗ ਕੇਵਲ ਮੈਂ ਇਹ ਵੀ ਕਹਾਂਗਾ ਮਹਿਜ਼ ਪੰਜਾਹ ਮੀਟਰ ਦੀ ਦੂਰੀ ਦੇ ਉੱਪਰ ਜਿਹੜੇ ਇਹ ਪਿੰਡ ਨੇ ਬਾਰਡਰ ਦੇ ਵਿੱਚੋਂ, ਤਾਂ ਉਹ ਬਿਲਕੁਲ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਫੌਜੀ ਖੜੇ ਨੇ, ਉਹ ਬਿਲਕੁਲ ਸਰਹੱਦ ਤੇ ਖੜੇ ਨੇ, ਤਾਂ ਅਸੀਂ ਰਾਤ ਨੂੰ ਚੈਨ ਦੀ ਨੀਂਦ ਸੌਂਦੇ ਆ।
ਬਿਲਕੁਲ।
ਤਾਂ ਹੁਣ ਇਸ ਪੂਰੇ ਮਾਹੌਲ ਦੇ ਵਿੱਚ ਤਾਂ ਇੱਕ ਵਧੀਆ ਤਸਵੀਰ ਕਹਿ ਲਈਏ ਜਾਂ ਫਿਰ ਮਨ ਨੂੰ ਸਕੂਨ ਦੇਣ ਵਾਲੀ ਇਹ ਤਸਵੀਰ ਹੈ ਕਿ ਪਿੰਡ ਦੇ ਵਿੱਚ ਜੋ ਹਾਲਾਤ ਨੇ, ਲੋਕ ਬਿਲਕੁਲ ਐਜ਼ it is ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਕੰਮ ਕਰ ਰਹੇ ਨੇ ਔਰ ਰਾਤ ਦੀ ਸਥਿਤੀ ਜਿਹੜੀ ਹੈ ਪ੍ਰਸ਼ਾਸਨ ਦਾ ਸਾਥ ਵੀ ਦੇ ਰਹੇ ਨੇ। ਜਦੋਂ ਲਾਈਟ ਬੰਦ ਕਰਨ ਦਾ ਕਿਹਾ ਜਾਂਦਾ ਹੈ ਜਾਂ ਜਦੋਂ ਬਲੈਕ ਆਊਟ ਦਾ ਕਿਹਾ ਜਾਂਦਾ, ਉਸੇ ਤਰੀਕੇ ਦੇ ਨਾਲ ਸਾਥ ਦਿੱਤਾ ਜਾਂਦਾ। ਸੋ ਹਾਲਾਂਕਿ ਨਾਲ ਲੱਗਦੇ ਪਿੰਡ ਜਿਹੜੇ ਨੇ ਉਹਨਾਂ ਦੇ ਹਾਲਾਤ ਵੀ ਬਿਲਕੁਲ ਇਸੇ ਤਰੀਕੇ ਦੇ ਨਾਲ, ਇਹ ਪੰਜਾਹ ਮੀਟਰ ਦੂਰੀ ਦੇ ਉੱਤੇ ਬਾਰਡਰ ਹੈ, ਪਰ ਇਹ ਇਸੇ ਤਰੀਕੇ ਦੇ ਨਾਲ ਕੰਮ ਜਿਹੜਾ ਉਹ ਇੱਥੇ ਕੀਤਾ ਜਾ ਰਿਹਾ ਹੈ। ਜੀ ਅਨਾਮਿਕਾ।
ਬਿਲਕੁਲ ਮਨਜੋਤ, ਜਿਸ ਕਦਰ ਕਹਿੰਦੇ ਹੈ ਕਿ ਇਤਿਹਾਸ ਆਪਣੇ ਆਪ ਨੂੰ ਮੁੜ ਤੋਂ ਦੁਹਰਾਉਂਦਾ ਹੈ, ਤਾਂ ਉਸੇ ਕਦਰ ਉੱਨੀ ਸੌ ਇਕਹੱਤਰ ਦੀ ਜੰਗ ਦੇ ਵਿੱਚ ਵੇਖਣ ਨੂੰ ਮਿਲਿਆ, ਪਾਕਿਸਤਾਨ ਨੇ ਆਪਣੇ ਆਪ ਨੂੰ ਸਰੈਂਡਰ ਕਰ ਦਿੱਤਾ, ਮੂੰਹ ਤੋੜਵਾ ਜਵਾਬ ਜਦੋਂ ਮਿਲਿਆ। ਹੁਣੇ ਤਾਜ਼ਾ ਹਾਲਾਤ ਜੋ ਵੇਖਣ ਨੂੰ ਮਿਲ ਰਹੇ ਨੇ, ਜਿਸ ਕਦਰ ਆਪਰੇਸ਼ਨ ਸਿੰਦੂਰ ਤੋਂ ਬਾਅਦ ਲਗਾਤਾਰ ਇੱਕ ਤੋਂ ਬਾਅਦ ਇੱਕ ਜਵਾਬ ਦਿੱਤੇ ਜਾ ਰਹੇ ਨੇ, ਤਾਂ ਹਾਲਾਤਾਂ ਨੂੰ ਵੇਖਦੇ ਹੋਏ ਜਿਨ੍ਹਾਂ ਨੇ ਇਹ ਉੱਨੀ ਸੌ ਇਕਹੱਤਰ ਦੀ ਜੰਗ ਨੂੰ ਵੇਖਿਆ ਹੋਵੇਗਾ, ਉਹਨਾਂ ਦੇ ਚਸ਼ਮਦੀਦ ਹੋਣਗੇ, ਤਾਂ ਬੇਸ਼ੱਕ ਭਰੋਸਾ ਵੀ ਜਤਾਉਂਦੇ ਨਜ਼ਰ ਆਣਗੇ ਕਿ ਜਿਸ ਕਦਰ ਪਹਿਲਾਂ ਜਵਾਬ ਦਿੱਤਾ ਗਿਆ, ਹੁਣ ਵੀ ਭਾਰਤ ਦੇ ਵੱਲੋਂ ਮੂੰਹ ਤੋੜਵਾ ਜਵਾਬ ਦਿੱਤਾ ਜਾਵੇਗਾ।
ਦੇਖੋ ਅਨਾਮਿਕਾ, ਕਿਉਂਕਿ ਹਾਲਾਂਕਿ ਜਿਹੜੇ ਵੀ ਪਿੰਡ ਫਿਰ ਚਾਹੇ ਉਹ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ ਔਰ ਉਸੇ ਤਰੀਕੇ ਦੇ ਨਾਲ ਪੱਟੀ, ਖੇਮਕਰਨ, ਫਿਰੋਜ਼ਪੁਰ, ਫਰੀਦਕੋਟ, ਇਹ ਸਾਰੇ ਬਾਰਡਰ ਬੈਲਟ ਦੇ ਨਾਲ ਜਿੰਨੇ ਪਿੰਡ ਲੱਗਦੇ ਨੇ, ਉਹਨਾਂ ਲਗਭਗ ਸਾਰੇ ਉਹਨਾਂ ਦੇ ਬਜ਼ੁਰਗਾਂ ਨੇ ਪੈਂਹਠ ਇਕਹੱਤਰ ਦੀਆਂ ਜੰਗਾਂ ਜਿਹੜੀਆਂ ਨੇ ਉਹ ਦੇਖੀਆਂ ਨੇ। ਔਰ ਹਾਲਾਂਕਿ ਉਸ ਵਕਤ ਤੋਂ ਲੈ ਕੇ ਪੰਜਾਬ ਔਰ ਜਿਹੜਾ ਇਹ ਨਾਲ ਬਾਰਡਰ ਬੈਲਟ ਹੈ, ਜਿਹੜਾ ਬਾਰਡਰ ਦਾ ਏਰੀਆ ਹੈ, ਉਜੜਨ ਤੋਂ ਬਾਅਦ ਵਸਣਾ ਉਹਨਾਂ ਨੇ ਸਿੱਖ ਲਿਆ। ਹਾਲਾਂਕਿ ਜਿਸ ਕਰਕੇ ਹੀ ਸਭ ਤੋਂ ਵੱਡੀ ਗੱਲ ਹੈ ਕਿ ਡਰ ਉਹਨਾਂ ਦੇ ਮਨਾਂ ਦੇ ਵਿੱਚ ਨਹੀਂ ਹੈ। ਜੇਕਰ ਅਸੀਂ ਅੰਮ੍ਰਿਤਸਰ, ਤਰਨਤਾਰਨ ਔਰ ਗੁਰਦਾਸਪੁਰ ਦੇ ਨਾਲ ਲੱਗਦੇ ਏਰੀਆ ਦੀ ਗੱਲ ਕਰੀਏ ਤਾਂ ਉਹ ਪਹਿਲਾਂ ਤੋਂ ਹੀ ਇਹ ਕਹਿੰਦੇ ਆ ਕਿ ਜਦੋਂ ਵੀ ਕੋਈ ਹਮਲਾ ਹੋਣਾ ਹੈ ਤਾਂ ਸਭ ਤੋਂ ਪਹਿਲਾਂ ਅਸੀਂ ਅੱਗੇ ਖੜੇ ਹਾਂ, ਕਿਉਂਕਿ ਇੱਥੇ ਅਸੀਂ ਜੇ ਵੱਖ-ਵੱਖ ਜ਼ੋਨ ਦੇ ਮੁਤਾਬਕ ਦੇਖੀਏ, ਮਾਝਾ, ਦੁਆਬਾ ਔਰ ਉਸ ਤੋਂ ਬਾਅਦ ਮਾਲਵਾ, ਔਰ ਸਭ ਤੋਂ ਪਹਿਲਾਂ ਜਿਹੜਾ ਮਾਝਾ ਏਰੀਆ ਹੈ ਉਹ ਆਉਂਦਾ ਹੈ।
ਬਿਲਕੁਲ
ਉਹਨਾਂ ਦਾ ਕਹਿਣਾ ਹੈ ਕਿ ਜਦੋਂ ਬਾਰਡਰ ਦੇ ਅੱਗੇ ਅਸੀਂ ਖੜੇ ਹਾਂ ਤਾਂ ਸਾਡੇ ਬਾਕੀ ਭਰਾ ਜਿਹੜੇ ਨੇ, ਜਿਵੇਂ ਮਾਲਵਾ ਦੇਖ ਲਈ ਜਾਂ ਦੁਆਬਾ ਦੇਖ ਲਈ, ਉਹ ਪਿੱਛੇ ਆ, ਸਭ ਤੋਂ ਪਹਿਲਾਂ ਅਸੀਂ ਡਟੇ ਹਾਂ। ਔਰ ਉੱਜੜ ਕੇ ਵਸਣਾ ਉਹਨਾਂ ਦੇ ਖੂਨ ਦੇ ਵਿੱਚ ਹੀ ਹੈ। ਅਜਿਹੀਆਂ ਜਿਹੜੀਆਂ ਘਟਨਾਵਾਂ ਨੇ, ਅਜਿਹੀਆਂ ਜਿਹੜੀਆਂ ਗੱਲਾਂ ਨੇ, ਸਿੱਧੇ ਤੌਰ ਦੇ ਉੱਪਰ ਇਹ ਜਿਹੜੇ ਬਾਰਡਰ ਬੈਲਟ ਦੇ ਲੋਕ ਨੇ ਆਮ ਤੌਰ ਕਰਕੇ ਕਰਦੇ ਨੇ। ਔਰ ਹੁਣ ਇਸ ਜਗ੍ਹਾ ਦੇ ਉੱਪਰ ਜਿੱਥੇ ਅਸੀਂ ਖੜੇ ਆ, ਇਹਨਾਂ ਪਿੰਡਾਂ ਵਾਲਿਆਂ ਨੇ ਵੀ ਪੈਂਹਠ ਔਰ ਇਕਹੱਤਰ ਦੀ ਜੰਗ ਜਿਹੜੀ ਆ ਉਹ ਖਾਸ ਤੌਰ ਦੇ ਉੱਤੇ ਦੇਖੀ ਹੈ। ਤਾਂ ਇਹਦੇ ਨਾਲ ਨਾਲ ਇਹ ਵੀ ਜ਼ਿਕਰ ਕਰ ਲਈ ਤਾਂ ਜਦੋਂ ਉਸ ਸਮੇਂ ਵੀ ਘਟਨਾਕ੍ਰਮ ਵਾਪਰਦਾ ਸੀ ਤਾਂ ਹਾਲਾਂਕਿ ਉਦੋਂ ਇੰਨੀ ਜਿਹੜੀ ਤਕਨੀਕ ਹੈ ਉਹ ਐਡਵਾਂਸ ਨਹੀਂ ਸੀਗੀ, ਪਰ ਜੋ ਹਾਲਾਤ ਹੁਣ ਬਣਦੇ ਨਜ਼ਰ ਆਉਂਦੇ ਨੇ, ਇਸ ਤੋਂ ਬਾਅਦ ਵੀ ਜਿਹੜੇ ਬਾਰਡਰ ਬੈਲਟ ਦੇ ਲੋਕ ਨੇ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਮਨਾਂ ਦੇ ਵਿੱਚ ਖੌਫ ਨਹੀਂਗਾ। ਪਰ ਕਈ ਅਜਿਹੇ ਘਰ ਨੇ, ਕਈ ਅਜਿਹੇ ਪਿੰਡ ਨੇ ਜਿਨ੍ਹਾਂ ਨੂੰ ਪ੍ਰਸ਼ਾਸਨ ਨੇ ਵੀ ਕਿਹਾ ਕਿ ਤੁਸੀਂ ਇਸ ਜਗ੍ਹਾ ਦੇ ਉੱਪਰੋਂ ਖਾਲੀ ਕਰਕੇ ਸ਼ਹਿਰ ਵੱਲ ਨੂੰ ਵਧੋ। ਤਾਂ ਹੁਣ ਹਾਲਾਂਕਿ ਇਹ ਸਭ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਫਿਰੋਜ਼ਪੁਰ, ਫਰੀਦਕੋਟ, ਦੂਸਰੇ ਪਾਸੇ ਤੋਂ ਅਬੋਹਰ ਨੂੰ ਲੈ ਕੇ ਅੰਮ੍ਰਿਤਸਰ, ਗੁਰਦਾਸਪੁਰ ਵਾਲੇ ਪਾਸੇ ਤੋਂ ਜਿਹੜੀ ਤਸਵੀਰ ਹੈ ਉਹ ਹਾਲਾਂਕਿ ਹਮਲਾ ਲਗਾਤਾਰ ਹੋ ਰਿਹਾ, ਬੀਤੀ ਰਾਤ ਵੀ ਹੋਇਆ ਹੈ ਔਰ ਜਿਹੜਾ ਇਹ ਡਿਫੈਂਸ ਸਿਸਟਮ ਨੇ ਭਾਰਤ ਨੇ ਉਸਨੇ ਉਸ ਨੂੰ ਤਬਾਹ ਕਰ ਦਿੱਤਾ ਹੈ। ਔਰ ਹਾਲਾਂਕਿ ਜੇਕਰ ਫਿਰ ਵੀ ਚੇਤਾਵਨੀ ਲਗਾਤਾਰ ਦਿੱਤੀ ਜਾ ਰਹੀ ਹੈ, ਜੇਕਰ ਅੱਜ ਅਜਿਹਾ ਘਟਨਾਕ੍ਰਮ ਵਾਪਰਦਾ ਤਾਂ ਹਾਲਾਂਕਿ ਮੂੰਹ ਤੋੜ ਜਵਾਬ ਤਾਂ ਦਿੱਤਾ ਹੀ ਜਾਵੇਗਾ, ਲੇਕਿਨ ਦੂਸਰੇ ਪਾਸੇ ਤੋਂ ਮੈਂ ਫਿਰ ਉਹੀ ਜ਼ਿਕਰ ਕਰ ਰਿਹਾ ਕਿ ਜਿਹੜੇ ਬਾਰਡਰ ਬੈਲਟ ਦੇ ਲੋਕ ਨੇ ਉਹਨਾਂ ਵੱਲੋਂ ਸਿੱਧੇ ਤੌਰ ਦੇ ਉੱਪਰ ਕਿਹਾ ਗਿਆ ਹੈ ਕਿ ਜੋ ਕੁਝ ਹੁੰਦਾ ਹੈ ਅਸੀਂ ਪਹਿਲਾਂ ਵੀ ਇੱਥੇ ਖੜੇ ਸੀਗੇ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਥੇ ਖੜਾਂਗੇ।
ਬਿਲਕੁਲ ਬਿਲਕੁਲ
ਔਰ ਜਿਹੜੇ ਆਪਣੇ ਪਿੰਡ ਨੇ, ਕਿਉਂਕਿ ਇਹ ਲਗਭਗ ਚਾਰ ਤੋਂ ਪੰਜ ਪਿੰਡ ਨੇ ਅਨਾਮਿਕਾ ਜਿਹੜੇ ਬਿਲਕੁਲ ਬਾਰਡਰ ਬੈਲਟ ਦੇ ਨੇ, ਔਰ ਇਸੇ ਤਰੀਕੇ ਦੇ ਨਾਲ ਹਰੇਕ ਜ਼ਿਲ੍ਹੇ ਦੇ ਵਿੱਚ ਕਈ ਪਿੰਡ ਨੇ ਜਿਹੜੇ ਬਿਲਕੁਲ ਬਾਰਡਰ ਬੈਲਟ ਤੇ ਬੈਠੇ ਹੋਏ ਨੇ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਮਨ ਦੇ ਵਿੱਚ ਹੁੰਦਾ ਹੈ, ਪਰ ਮਜ਼ਬੂਤੀ ਦੇ ਨਾਲ ਆਪਣੇ ਇਰਾਦੇ ਪੱਕੇ ਕਰਕੇ ਉਹ ਆਪਣੇ ਘਰਾਂ ਦੇ ਵਿੱਚ ਨੇ, ਆਪਣੇ ਪਿੰਡਾਂ ਦੇ ਵਿੱਚ ਨੇ।
ਬਿਲਕੁਲ
ਜੀ ਅਨਾਮਿਕਾ।
ਬਿਲਕੁਲ ਮਨਜੋਤ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਸੋ ਇਹ ਤਮਾਮ।